ਇਸ ਵੇਲੇ ਦੀ ਵੱਡੀ ਖਬਰ ਬੱਸ ਸਟੈਂਡ ਧਾਰੀਵਾਲ ਤੋਂ ਆ ਰਹੀ ਹੈ, ਜਿੱਥੇ ਥਾਣਾ ਧਾਰੀਵਾਲ ਦੀ ਪੁਲਿਸ ਨੇ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਅਦਿੱਤਿਆ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਬੱਸ ਸਟੈਂਡ ਵਿਖੇ ਵਿਸ਼ੇਸ਼ ਨਾਕਾਬੰਦੀ ਕਰ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ। ਹਰ ਆਉਣ ਜਾਣ ਵਾਲੀ ਕਾਰ ਨੂੰ ਰੋਕ ਕੇ ਬਰੀਕੀ ਦੇ ਨਾਲ ਕਾਰਾਂ ਦੀ ਚੈਕਿੰਗ ਕੀਤੀ ਗਈ ਔਰ ਇਹਨਾਂ ਦੇ ਕਾਗਜ਼ਾਤ ਵੀ ਚੈੱਕ ਕੀਤੇ ਗਏ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਸੁਰਿੰਦਰਪਾਲ ਨੇ ਕਿਹਾ ਕਿ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਇਸ ਮੌਕੇ ਤੇ ਬਰੀਕੀ ਦੇ ਨਾਲ ਕਾਰਾਂ ਦੀ ਤਲਾਸ਼ੀ ਲਈ ਗਈ। ਇਸ ਮੌਕੇ ਤੇ ਬਹੁਤ ਸਾਰੇ ਟ੍ਰਿਪਲਿੰਗ ਕਰਨ ਵਾਲੇ ਟੂ ਵੀਲਰਾਂ ਦੇ ਚਲਾਨ ਵੀ ਕੱਟੇ ਗਏ। ਕੁਝ ਬੁਲਟ ਮੋਟਰਸਾਈਕਲਾਂ ਨੂੰ ਰੋਕ ਕੇ ਉਹਨਾਂ ਦੀ ਵੀ ਵਿਸ਼ੇਸ਼ ਜਾਂਚ ਕੀਤੀ ਗਈ। ਗੱਲਬਾਤ ਦੌਰਾਨ ਐਸਐਚਓ ਧਾਰੀਵਾਲ ਨੇ ਕਿਹਾ ਕਿ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਲੋਕ ਆਪਣੇ ਵਾਹਨਾਂ ਦੇ ਕਾਗਜ਼ ਪੂਰੇ ਰੱਖਣ। ਖਾਸ ਤੌਰ ਤੇ ਟ੍ਰਿਪਲਿੰਗ ਕਰਨ ਵਾਲੇ ਨੌਜਵਾਨਾਂ ਨੂੰ ਤਾਂ ਅੱਜ ਬਿਲਕੁਲ ਵੀ ਨਹੀਂ ਬਖਸ਼ਿਆ ਗਿਆ ਔਰ ਅੱਠ ਦੇ ਕਰੀਬ ਮੋਟਰਸਾਈਕਲਾਂ ਦੇ ਚਲਾਨ ਕੱਟ ਦਿੱਤੇ ਗਏ। ਐਸਐਚਓ ਇੰਸਪੈਕਟਰ ਸੁਰਿੰਦਰਪਾਲ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਧਾਰੀਵਾਲ ਪੁਲਿਸ ਵੱਲੋਂ ਵਿਸ਼ੇਸ਼ ਨਾਕਾਬੰਦੀ ਕਰਕੇ ਅਧੂਰੇ ਵਾਹਨਾਂ ਦੇ ਚਲਾਨ ਕੱਟੇ ਜਾਣਗੇ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਕਰਕੇ ਟੂ ਵੀਲਰ, ਫੋਰ ਵੀਲਰ ਤੇ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸ਼ੱਕੀ ਪੁਰਸ਼ ਹੈਗੇ ਆ, ਸਸਪੀਸ਼ੀਅਸ ਪਰਸਨ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਧੂਰੇ ਕਾਗਜ਼ਾਤ ਜਿਨ੍ਹਾਂ ਦੇ ਹੈਗੇ ਨੇ ਟੂ ਵੀਲਰ ਦੇ ਜਾਂ ਅ, ਮਤਲਬ ਕਿ ਫੋਰ ਵੀਲਰ ਦੇ, ਉਹਨਾਂ ਦੇ ਆਪਾਂ ਜਿਹੜੇ ਚਲਾਨ ਕੱਟ ਰਹੇ ਆ ਤੇ ਨਾਲ ਹੀ ਇਹਨਾਂ ਨੂੰ ਹਦਾਇਤ ਕਰ ਰਹੇ ਆ ਵੀ ਆਪਣੇ ਆਪਣੇ ਜਿਹੜੇ ਵਹੀਕਲ ਨੇ, ਉਹਨਾਂ ਦੇ ਜਿਹੜੇ ਕਾਗਜ਼ਾਤ ਨੇ ਪੂਰੇ ਰੱਖਣ, ਨੰਬਰ ਪਲੇਟਾਂ ਸਹੀ ਹੋਣ, ਅੱਗੇ ਪਿੱਛੇ ਜਿਹੜਾ ਨੰਬਰ ਸਿਕਿਉਰਿਟੀ ਪਲੇਟਾਂ ਲੱਗੀਆਂ ਹੋਣ, ਤਾਂ ਜੋ ਤੁਹਾਨੂੰ ਕੋਈ ਵੀ ਕਿਸੇ ਅ, ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਠੀਕ ਹੈ, ਉਹ ਜਾਰੀ ਹੈ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਆਮ ਪਬਲਿਕ ਨੂੰ ਸਾਡੀ ਇਹੀ ਮਤਲਬ ਕਿ ਰਿਕੁਐਸਟ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਸਹੀ ਰੱਖਣ ਤੇ ਟੂ ਵੀਲਰ ਦੇ ਉੱਤੇ ਜਿਹੜੀ ਹੈ ਟ੍ਰਿਪਲ ਰਾਈਡਿੰਗ ਨਾ ਕਰਨ। ਜਿਨ੍ਹਾਂ ਦੇ ਕੋਲ ਬੁਲਟ ਮੋਟਰਸਾਈਕਲ ਨੇ, ਉਹ ਆਪਣੇ ਜਿਹੜੇ ਸਲੈਂਸਰ ਨੇ ਉਹ ਜਿਹੜੇ ਨਾਲ ਆਉਂਦੇ ਨੇ ਉਹਦੇ ਨਾਲ ਦੇ ਪਾਉਣ, ਜਿਹੜੇ ਕਿ ਨਾਟ ਫੰਕਸ਼ਨਲ ਸਲੈਂਸਰ ਜਿਹੜੇ ਨੇ ਉਹ ਨਾ ਪਾਏ ਜਾਣ। ਜਿਨ੍ਹਾਂ ਦੇ ਮਤਲਬ ਕਿ ਅ, ਉਹ ਸਾਡੇ ਕਾਬੂ ਆਉਂਦੇ ਨੇ ਤੇ ਜਿਹੜਾ ਸਲੈਂਸਰ ਦੇ ਆਪਾਂ ਜਿਹੜੇ ਆ ਪਟਾਕਿਆਂ ਦੇ ਚਲਾਨ ਕੱਟਾਂਗੇ।